ਮੈਂ ਕਹਿੰਦਾ ਹਾਂ ਵੀ ਜੇ ਆਪਾਂ ਤੁਹਾਡੇ ਭਤੀਜੇ ਵੱਲੋਂ ਗੱਲ ਕਰ ਲਈਏ, ਜੋਬਨ ਵੱਲੋਂ।
ਕੋਈ ਗੱਲ ਨਹੀਂ, ਜਿੱਦਾਂ ਤੁਹਾਡਾ ਮਨ ਵਾ।
ਹਾਂਜੀ, ਪਰਿਵਾਰ ਨੂੰ ਤਾਂ ਮੈਂ ਜਾਣਦਾ ਹੀ ਹਾਂ।
ਬਿਲਕੁਲ ਜੀ।
ਠੀਕ ਆ ਜੀ। ਬਾਕੀ ਇਹ ਆ ਵੀ ਰਿਸ਼ਤਾ ਚਲੋ ਕਰ ਵੀ ਲੈਂਦੇ ਆ, ਵਧੀਆ ਵਾ ਮੁੰਡਾ ਵੀ, ਪਰ ਇੱਕ ਗੱਲ ਜੇ ਬੇਨਤੀ ਆ ਵੀ ਡਿਮਾਂਡ ਨਹੀਂ ਜੇ ਕੋਈ ਪੂਰੀ ਕੀਤੀ ਜਾਣੀ।
ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਰੱਬ ਵੀ ਕਿਹੜਾ ਵੈਰ ਕੱਢਣ ਡਿਆ। ਜਿਹੜੀ ਸਕੀਮ ਲਾਉਂਦੇ ਆ, ਉਹੋ ਹੀ ਫੇਲ ਹੁੰਦੀ ਜਾਣ ਡਈ ਆ। ਮੈਨੂੰ ਤੇ ਲੱਗਦਾ ਵਾ ਆ ਜਿਹੜੀ ਪੈਲੀ ਆ ਨਾ, ਉਹ ਸਾਡੇ ਹੱਥ ਵਿੱਚ ਨਹੀਂ ਆਉਣੀ।
ਵੀਰ ਜੀ, ਜਿੱਧਰ ਕੰਮ ਗਏ ਸੀ, ਉੱਧਰ ਕੀ ਗੱਲ ਬਣੀ ਭਲਾ?
ਉਹ ਕੰਮ ਹੈ ਤੇ ਠੀਕ ਵਾ ਜੋਤ, ਪਰ ਇਹ ਆ ਵੀ ਔਖਾ ਬੜਾ ਈ ਓ। ਮੈਂ ਚੱਲ ਹੋਰ ਕਿਤੇ ਵੇਖ ਲੈਨੇ ਆ, ਜਿੱਥੇ ਸੌਖਾ ਜਿਹਾ ਹੋਊਗਾ ਥੋੜਾ ਜਿਹਾ, ਤੇ ਪੈਸੇ ਵੀ ਘੱਟ ਦਿੰਦੇ ਆ।
ਅੱਛਾ।
ਉਹ ਆਹੋ, ਗਿਆ ਤੇ ਹੈਗਾ ਸੀ ਉਦਾਂ ਮੈਂ।
ਮੈਨੂੰ ਵੀ ਇਹੀ ਆਸ ਜਿਹੀ ਸੀ, ਮੈਂ ਕਿਹਾ ਚੱਲ ਲੱਭ ਜੂਗਾ ਕਿਤੇ ਕੰਮ, ਤੇ ਬੰਦੇ ਕੋਲ ਨਾ ਇੱਕ ਆਸ ਮੁਰਾਦ ਜਿਹੀ ਹੋ ਜਾਂਦੀ।
ਨਹੀਂ, ਕੋਈ ਗੱਲ ਨਹੀਂ, ਮੈਂ ਕਿਹਾ ਵਾ ਇੱਕ ਦੋ ਜਾਣਿਆਂ ਨੂੰ, ਆਂਦੇ ਸੀ ਲਵਾ ਦਿੰਨੇ ਆ ਕਿਤੇ ਨਾ ਕਿਤੇ।
ਕੋਈ ਨਹੀਂ ਵੀਰ ਜੀ, ਜੇ ਤੁਸੀਂ ਡਏ ਜੇ ਹਿੰਮਤ ਕਰਨ ਤੇ ਹੋ ਹੀ ਜਾਣਾ ਵਾ ਸਾਰਾ ਕੁਛ।
ਓਏ ਆਹੋ, ਚੱਲ 10,000 ਤੇ ਕਿਤੇ ਲੱਗ ਜਾਈਏ, ਮਹੀਨਾ ਤੇ ਆਇਆ ਰਹਿੰਦਾ ਵਾ।
ਹਾਂਜੀ, ਉਹ ਤੇ ਹੈ ਹੀ।
ਚੱਲ ਇਹ ਆ ਵੀ ਸੌਦਾ ਪੱਤਾ ਤੇ ਲਿਆ ਕੇ ਸੁੱਟਿਆ ਕਰਾਂਗੇ ਘਰ।
ਆਹੋ, ਉਹ ਤੇ ਗੱਲ ਹੈ ਹੀ ਆ। ਮੈਂ ਨਾ ਕੱਲ੍ਹ ਕੀਤਾ ਸੀ ਭੂਆ ਜੀ ਹੁਣਾਂ ਨੂੰ ਫੋਨ। ਅੱਛਾ। ਉਹਨਾਂ ਨੇ ਨਾ ਚੁੱਕਿਆ ਨਹੀਂ ਹੈਗਾ। ਤੇ ਉਹਨਾਂ ਨੇ ਫੋਨ ਨਹੀਂ ਚੁੱਕਿਆ ਤੇ ਮਨ 'ਚ ਇਹ ਆਈ ਗਿਆ ਵੀ ਪਤਾ ਨਹੀਂ ਕਿਹੜੀ ਗੱਲ ਹੋਈ ਹੋਣੀ ਆ, ਤੇ ਡਰਦੀ ਤਾਈ ਹੁਣਾਂ ਘਰ ਵੀ ਨਹੀਂ ਗਈ।
ਓਏ ਆਹੋ, ਵੀ ਲਾਰਾ ਜਿਹਾ ਲਾ ਕੇ ਚਲ ਗਏ ਆ ਵੀ ਇਹਨਾਂ ਵੱਲੋਂ ਮੇਰੇ ਹਿਸਾਬ ਨਾਲ ਛਡਾ ਦੇਣਾ ਉਹਨਾਂ ਨੇ ਸਾਨੂੰ ਤੇ। ਵੀ ਚੱਲ ਤੁਸੀਂ ਫੋਨ ਤੇ ਕਰੋ ਜਾ ਕੇ ਵੀ ਅਸੀਂ ਆਹ ਗੱਲਬਾਤ ਕਰਕੇ ਆਏ ਉਹਨਾਂ ਨਾਲ।
ਸਮਝ ਨਹੀਂ ਆਉਂਦੀ ਵੀਰ ਜੀ, ਜੇ ਅਸੀਂ ਇੱਧਰੋਂ ਵੀ ਛੁੱਟ ਗਏ ਤੇ ਉੱਧਰੋਂ ਵੀ ਛੁੱਟ ਗਏ ਤੇ ਗੱਲ ਤੇ ਕਿਸੇ ਪਾਸੇ ਜੋਗੀ ਵੀ ਨਹੀਂ ਰਹਿਣੀ। ਭੂਆ ਜੀ ਹੁਣੀ ਤੇ ਫਿਰ ਦੂਰ ਰਹਿੰਦੇ ਆ ਤੇ ਤਾਈ ਜੀ ਹੁਣਾਂ ਦੇ ਤੇ ਰੋਜ਼ ਮੱਥੇ ਲੱਗਣਾ, ਪਤਾ ਨਹੀਂ ਕਿੱਧਰ ਫਸ ਗਏ ਆ ਅਸੀਂ।
ਚੱਲ ਕੋਈ ਗੱਲ ਨਹੀਂ, ਸ਼ਾਮਾਂ ਨੂੰ ਇੱਕ ਵਾਰੀ ਮੈਂ ਫੇਰ ਲਾ ਕੇ ਵੇਖੂੰਗਾ, ਕੀ ਪਤਾ ਚੁੱਕ ਹੀ ਲੈਣ। ਉਹਨਾਂ ਕਿਹੜਾ ਵੇਖ ਕੇ ਕਰਨਾ ਵਾ। ਉਦਾਂ ਕੋਈ ਗੱਲ ਕਰ ਦੋ ਤੇ ਝੱਟ ਆ ਜਾਂਦੇ ਆ, ਤੇ ਜਦੋਂ ਸਾਨੂੰ ਲੋੜ ਪੈਂਦੀ ਆ ਉਦੋਂ ਫੋਨ ਹੀ ਨਹੀਂ ਚੁੱਕਦੇ।
ਕੋਈ ਨਹੀਂ ਵੀਰ ਜੀ, ਐਦਾਂ ਨਾ ਸੋਚਿਆ ਕਰੋ ਮਨ 'ਚ, ਆਪੇ ਫੋਨ ਚੁੱਕ ਲੈਣਗੇ, ਕੋਈ ਗੱਲ ਨਹੀਂ। ਉਦਾਂ ਵੀ ਨਾ ਜਦੋਂ ਬੰਦਾ ਇਕੱਲਾ ਹੁੰਦਾ ਵਾ ਨਾ, ਕਈ ਖਿਆਲ ਆਉਂਦੇ ਆ ਮਨ 'ਚ।
ਉਹ ਚੱਲ ਕੋਈ ਗੱਲ ਨਹੀਂ, ਜਿੰਨੇ ਮਿਲਣਾ ਵਾ ਨਾ ਉਹ ਮਿਲੀ ਜਾਵੇ, ਜਿੰਨੇ ਨਹੀਂ ਮਿਲਣਾ ਨਾ ਮਿਲੇ। ਐਦਾਂ ਕਰਨੇ, ਮੈਂ ਵੀ ਕੰਮ ਲੱਭਣਾ ਵਾ, ਤੇ ਤੂੰ ਵੀ ਤੇ ਸੀ ਲੈਂਦੀ ਆ ਕੱਪੜੇ।
ਹਾਂਜੀ ਵੀਰ ਜੀ।
ਤੇ ਚੱਲ ਕੋਈ ਗੱਲ ਨਹੀਂ, ਤੈਨੂੰ ਮੈਂ ਮਸ਼ੀਨ ਮਸ਼ੂਨ ਲਿਆ ਦੂੰਗਾ ਔਖਾ ਸੌਖਾ ਹੋ ਕੇ।
ਕੋਈ
ਤੇ ਚੱਲ ਇਹ ਆ ਵੀ ਜਿਹੜਾ 200-300 ਆਇਆ ਕਰੂ ਰੋਜ਼ ਦਾ, ਉਹੋ ਹੀ ਸਹੀ।
ਨਹੀਂ ਨਹੀਂ ਵੀਰ ਜੀ, ਕੱਪੜੇ ਦਾ ਕੰਮ ਤੇ ਮੈਨੂੰ ਆਉਂਦਾ ਹੀ ਆ, ਘੱਟੋ ਘੱਟ ਘਰ ਬਹਿ ਕੇ ਤੇ ਕਰ ਹੀ ਸਕਦੀ ਆ।
ਆਹੋ, ਤੇ ਕੋਈ ਗੱਲ ਨਹੀਂ, ਵੇਖ ਲੈ ਤੂੰ ਕੰਮ ਧੰਦਾ ਆਪਣਾ।
ਹਾਂਜੀ।
ਮੈਨੂੰ ਤੇ ਕਦੇ ਕਦੇ ਆਉਂਦਾ ਵਾ ਵੀ ਵਿਚਾਰੀ ਕੋਲ ਇੱਕੋ ਸੂਟ ਵਾ, ਤੇ ਜੇ ਕੋਈ ਮੰਨ ਲਾ ਵੇਖਣ ਵਾਲਾ ਹੀ ਆ ਜੇ ਤੇ ਕੀ ਪਾਊਗੀ ਇਹ? ਚੱਲ ਕੋਈ ਗੱਲ ਨਹੀਂ, ਐਦਾਂ ਕਰਨਾ ਵਾ, ਪੈਸੇ ਤੇ ਮੇਰੇ ਕੋਲ ਥੋੜੇ ਜਿਹੇ ਹੈਗੇ ਆ, ਚੱਲ ਇਹਨੂੰ ਸੂਟ ਹੀ ਦੋ ਲਿਆ ਦਿੰਦਾ ਵਾ, ਸੀ ਤੇ ਇਹਨੇ ਆਪੇ ਲੈਣੇ। ਐਦਾਂ ਕਰੂੰਗਾ ਵੀ ਇਕੱਲਾ ਹੀ ਜਾ ਕੇ ਲੈ ਆਉਣਾ ਵਾ, ਜੇ ਇਹਨੂੰ ਨਾਲ ਖੜਿਆ ਨਾ, ਇਹਨੇ ਕਹਿਣਾ ਮੈਂ ਉਹ ਲੈਣਾ ਵਾ, ਮੈਂ ਆਹ ਨੀ ਗਾ ਵੀਰ ਜੀ ਲੈਣਾ, ਇਹ ਮਹਿੰਗਾ ਬੜਾ ਵਾ। ਚੱਲ ਕੋਈ ਗੱਲ ਨਹੀਂ, ਦੋ ਕੁ ਇਹਨੂੰ ਲਿਆ ਦੇਣਾ ਵਾ ਤੇ ਆਪੇ ਇਹਨੇ ਸੀਨ ਲੈਣੇ ਆ।
ਆ ਲਓ ਪਾਣੀ।
ਮੈਂ ਤੁਹਾਨੂੰ ਦੱਸਣਾ ਸੀਗਾ।
ਹਾਂਜੀ, ਦੱਸੋ।
ਵੀ ਮੈਂ ਨਾ ਕੱਲ ਭੈਣ ਜੀ ਨੂੰ ਫੋਨ ਕੀਤਾ ਸੀਗਾ।
ਅੱਛਾ, ਕੀ ਕਹਿੰਦੇ ਸੀ?
ਮੈਂ ਦੱਸਿਆ, ਮੈਂ ਕਿਹਾ ਵੀ ਇੱਦਾਂ ਮੁੰਡਾ ਮੁਲਾਜ਼ਮ ਹੈਗਾ ਵਾ।
ਠੀਕ ਆ।
ਤੇ ਨਾਲ ਹੀ ਮੈਂ ਇਹ ਗੱਲ ਕਹਿ ਦਿੱਤੀ ਵੀ ਉਹਨਾਂ ਦੀ ਮੰਗ ਵੀ ਹੈਗੀ ਆ, ਗੱਡੀ ਆਂਦੇ ਵੀ ਚਾਹੀਦੀ ਆ।
ਅੱਛਾ।
ਇਹ ਮੁੰਡੇ ਵਾਲੇ ਆਂਦੇ, ਮੈਂ ਕਿਹਾ ਮੁੰਡੇ ਵਾਲਿਆਂ ਤਾਂ ਨਹੀਂ ਕਿਹਾ, ਕਿਹਾ ਤੇ ਵਿਚੋਲੇ ਨੇ ਹੀ ਆ। ਮੈਂ ਕਿਹਾ ਜਿਨ੍ਹਾਂ ਦਾ ਮੁੰਡਾ ਮੁਲਾਜ਼ਮ ਆ, ਉਹਨਾਂ ਨੇ ਵੀ ਗਾੜੀ ਕੁਛ ਵੇਖਣਾ ਵਾ। ਤੇ ਮੈਂ ਕਿਹਾ ਗੱਡੀ ਵੀ ਦੇਣੀ ਪੈਣੀ ਜੇ ਤੇ ਵਿਆਹ ਵੀ ਵਧੀਆ ਕਰਨਾ ਪੈਣਾ ਵਾ, ਤੇ ਤੁਸੀਂ ਕਰ ਲਓ ਸਲਾਹ, ਤੇ ਸਲਾਹ ਕਰਕੇ ਸਾਨੂੰ ਦੱਸ ਦਿਓ ਜਿੱਦਾਂ ਵੀ ਹੋਊਗਾ।
ਓਏ ਆਹੋ। ਫੇਰ?
ਆਂਦੇ ਗੱਡੀ ਕਿੱਥੋਂ ਦੇਣੀ ਆ, ਹੁਣ ਮਾਂ ਪਿਓ ਸਿਰ ਤੇ ਹੁੰਦਾ ਫੇਰ ਤੇ ਚੱਲ ਉਹ ਕਰਦਾ, ਤੇ ਇਹ ਔਖਾ ਜਿਹਾ ਹੋ ਜਾਣਾ ਵਾ ਕੰਮ, ਤੇ ਜਿਹੜੇ ਹੁਣੇ ਗੱਡੀ ਮੰਗਣ ਡਏ ਆ ਗਾੜੀ ਕੀ ਕਰਨਗੇ। ਮੈਂ ਕਿਹਾ ਵੀ ਭੈਣ ਜੀ ਮੁਲਾਜ਼ਮ ਮੁੰਡਾ ਲੱਭਣਾ ਵਾ ਨਾ, ਕਿਤੇ ਵੀ ਕਰ ਲਓ, ਉਹਨਾਂ ਦੀ ਮੰਗ ਇਹ ਹੁਣੀ ਹੁਣੀ ਆ, ਜਾਂ ਤੇ ਕੁੜੀ ਵੀ ਮੁਲਾਜ਼ਮ ਹੋਵੇ, ਫੇਰ ਤਾਂ ਅਗਲੇ ਕਹਿ ਦਿੰਦੇ ਆ ਵੀ ਦੋਵੇਂ ਜਾਣੇ ਕਮਾਉਣ ਵਾਲੇ ਆ।
ਕਮਾਉਣ ਡੇ ਆ।
ਤੇ ਹੁਣ ਕਿੰਨਾ ਕੁ ਪੜ੍ਹੀ ਆ?
ਆਹ ਪਲੱਸ 2 ਤੇ ਹੈਗੀ ਆ।
ਤੇ ਗਾੜੀ ਵੀ ਉਹਨਾਂ ਨੇ ਵੇਖਣਾ ਵਾ ਵੀ ਘਰ ਕੁੱਲਾ ਬਣਿਆ ਵਾ ਕਿ ਨਹੀਂ ਬਣਿਆ। ਕੋਈ ਗੱਲ ਨਹੀਂ, ਤੇਰੇ ਭਾਜੀ ਆਉਂਦੇ ਆ ਤੇ ਮੈਂ ਸਲਾਹ ਕਰਕੇ ਤੇ ਦੱਸਦੀ ਆ। ਮੈਂ ਕਿਹਾ ਚੱਲ ਕੋਈ ਨਹੀਂ, ਸਲਾਹ ਕਰ ਲਿਓ। ਮੈਂ ਕਿਹਾ ਅਸੀਂ ਗਾੜੀ ਗੱਲ ਤੋਰੀ ਨਹੀਂ ਗੀ ਅਜੇ, ਤੋਰਾਂਗੇ ਗੱਲ ਫੇਰ ਜੇ ਤੁਸੀਂ ਹਾਂ ਕਰੋਗੇ ਤੇ। ਹੁਣ ਪਤਾ ਨਹੀਂ ਵੀ ਸਲਾਹ ਕਰਕੇ ਕੀ ਆਂਦੇ ਆ ਤੇ ਕੀ ਨਹੀਂ ਆਂਦੇ।
ਸਲਾਹ ਰਮਨ ਉਹਨਾਂ ਦੀ ਕਾਹਦੀ ਹੋਣੀ ਆ, ਤੈਨੂੰ ਵੀ ਇਸ ਗੱਲ ਦਾ ਪਤਾ ਵਾ। ਉਹ ਲੱਭਣ ਡੇ ਆ ਵੀ ਛਿੱਤਰਾਂ ਸਿਆ ਵਾਜੇ, ਤੇ ਉਹ ਗੱਲ ਬਣਨੀ ਨਹੀਂ ਆ।
ਪਤਾ ਕੀ ਗੱਲ ਆ, ਪਹਿਲਾਂ ਸਮੇਂ ਹੋਰ ਹੀ, ਹੁਣ ਇੱਕ ਇੱਕ ਦੋ ਦੋ ਬੱਚੇ ਆ, ਸਾਰੇ ਮਾਂ ਪਿਓ ਦੀਆਂ ਰੀਝਾਂ ਹੁੰਦੀਆਂ ਵਾ ਵੀ ਗਾੜੀ ਕੁੜੀ ਵੀ ਸੋਹਣੀ ਸੁਨੱਖੀ ਹੋਵੇ, ਘਰ ਬਾਰ ਵੀ ਬਣਿਆ ਹੋਵੇ, ਸਭ ਕੁਝ ਅਗਲੇ ਲੱਭਦੇ ਆ। ਤੇ ਹੁਣ ਜੇ ਇੱਥੇ ਆਉਣਗੇ, ਘਰ ਬਾਰ ਨਾ ਬਣਿਆ ਹੋਊਗਾ ਤੇ ਫੇਰ ਔਖਾ ਵਾ। ਭੈਣ ਜੀ ਹੁਣੀ ਤਾਂ ਗੱਲਾਂ ਕਰਕੇ ਚਲ ਜਾਂਦੇ ਆ ਵੀ ਇੱਦਾਂ ਨਹੀਂ ਤੇ ਇੱਦਾਂ ਲੱਭ ਲਾਂਗੇ, ਇੱਦਾਂ ਨਹੀਂ ਤੇ ਇੱਦਾਂ ਲੱਭ ਲਾਂਗੇ, ਪਰ ਜਿਹਨੇ ਲੱਭਣਾ ਹੁੰਦਾ ਨਾ ਉਹਦੇ ਵਾਸਤੇ ਬੜਾ ਮੁਸ਼ਕਲ ਹੁੰਦਾ ਵਾ। ਚਲੋ ਕੋਈ ਨਹੀਂ, ਹੁਣ ਗੱਲ ਤੇ ਕੀਤੀ ਆ, ਜੇ ਨਾ ਹੋਊ ਤਾਂ ਸਾਨੂੰ ਤਾਂ ਨਾ ਕੱਲ੍ਹ ਨੂੰ ਕਹਿਣਗੇ, ਆਪੇ ਗਾੜੀ ਗੱਲ ਤੋਰਨਗੇ ਜਾਂ ਆਪ ਮੁੰਡਾ ਕੋਈ ਲੱਭਣਗੇ। ਨਾਲੇ ਵੇਖਾਂਗੇ ਵੀ ਜੇ ਇਹ ਲੱਭਣਗੇ ਤਾਂ ਮੁਲਾਜ਼ਮ ਹੀ ਲੱਭਦੇ ਆ, ਇੰਨਾ ਖਰਚਾ ਲਾਉਂਦੇ ਆ, ਖਰਚਾ ਲਾਉਣ ਲੱਗਿਆ ਤੇ ਫਿਰ ਪਿੱਛੇ ਨੂੰ ਜਾਣਾ ਵਾ, ਕਹਿਣਾ ਵਾ ਵੀ ਇਹ ਤਾਇਆ ਵਾ, ਤਾਇਆ ਲਾਵੇ ਖਰਚਾ। ਪਰ ਇੰਨੀ ਹੈਸੀਅਤ ਸਾਡੇ ਵਿੱਚ ਹੈ ਨਹੀਂ ਆ ਵੀ ਅਸੀਂ ਉਹਨਾਂ ਬਾਰੇ ਸੋਚੀ ਜਾਈਏ। ਅਸੀਂ ਗਾੜੀ ਆਪਣੇ ਪੁੱਤ ਦਾ ਵੀ ਕੁਛ ਸੋਚਣਾ ਵਾ, ਉਹਦੀ ਵੀ ਕੋਈ ਜਾਇਦਾਦ ਬਣਾਉਣੀ ਕਿ ਨਹੀਂ ਬਣਾਉਣੀ। ਹੁਣ ਇਹ ਥੋੜ੍ਹਾ ਵਾ ਵੀ ਜੇ ਉਹਨਾਂ ਦਾ ਮਾਂ ਪਿਓ ਮਰ ਗਿਆ ਤੇ ਸਾਰਾ ਕੰਮ ਅਸੀਂ ਆਪਣੇ ਸਿਰ ਤੇ ਹੀ ਲੈ ਲੈਣਾ ਵਾ।
ਰਮਨ, ਉਹਨਾਂ ਦੋਵਾਂ ਜੀਆਂ ਨੇ ਕੁਛ ਨਹੀਂ ਕਰਨਾ, ਮੇਰੇ ਕੋਲ ਭਾਵੇਂ ਲਿਖਾ ਲਾ।
ਚਲੋ ਕੋਈ ਗੱਲ ਨਹੀਂ, ਹੁਣ ਸਾਡਾ ਗੱਲ ਕਰਨ ਦਾ ਫਰਜ਼ ਹੀ। ਨਾਲ ਹੀ ਮੈਨੂੰ ਇਹ ਵੀ ਪੁੱਛਦੇ ਸੀ ਵੀ ਪਿੰਡ ਕਿੱਥੇ ਕਾ, ਲਾਗੇ ਆ? ਮੈਂ ਕਿਹਾ ਲਾਗੇ ਹੀ ਆ। ਵਿਚੋਲਾ ਕੌਣ ਆ? ਮੈਂ ਕਿਹਾ ਮੈਨੂੰ ਤੇ ਪਤਾ ਨਹੀਂ ਜੀ, ਇਹਨਾਂ ਦਾ ਹੀ ਕਿਸੇ ਨਾਲ ਆਉਣ ਜਾਣ ਹੈਗਾ ਵਾ, ਉਹਨੇ ਹੀ ਦੱਸ ਪਾਈ ਆ ਵੀ ਤੁਹਾਡੀ ਭਤੀਜੀ ਵਿਆਹੁਣ ਵਾਲੀ ਆ ਤੇ ਜੇ ਤੁਸੀਂ ਰਿਸ਼ਤਾ ਕਰਨਾ ਵਾ ਤੇ ਵੇਖ ਲਓ।
ਪਤਾ ਗੱਲ ਕੀ ਆ, ਲੋਕੀ ਤਾਂ ਅੱਗੇ ਕਹਿਣ ਡੇ ਆ ਵੀ ਕੁੜੀ ਦੀ ਉਮਰ ਲੰਘਦੀ ਜਾਣ ਡਈ ਆ ਵਿਆਹ ਵਾਲੀ, ਤੇ ਜੇ 2 ਸਾਲ ਨਾ ਵਿਆਹ ਕੀਤਾ ਤੇ ਲੋਕਾਂ ਨੇ ਤੇ ਕਿਸੇ ਨੇ ਰਿਸ਼ਤਾ ਨਹੀਂ ਕਰਨਾ, ਆਖਣਾ ਉਮਰ ਬੜੀ ਵੱਡੀ ਹੈ ਕੁੜੀ ਦੀ।
ਚਲੋ ਜਿੰਨਾ ਕੁ ਸਾਡਾ ਫਰਜ਼ ਬਣਦਾ ਸੀ ਨਾ, ਉਨੀ ਕੁ ਅਸੀਂ ਗੱਲ ਕਰਤੀ ਆ। ਗਾੜੀ ਮੰਨਣਾ ਜਾਂ ਨਾ ਮੰਨਣਾ, ਉਹ ਵੀ ਭੂਆ ਵਾ। ਜੇ ਅਸੀਂ ਜ਼ੋਰ ਲਾ ਕੇ ਕਰਾਵਾਂਗੇ, ਅਗਲੀ ਕਹੂਗੀ ਤੁਹਾਡਾ ਜ਼ਿਆਦਾ ਰਿਸ਼ਤਾ ਵਾ, ਮੈਂ ਕੁਝ ਨਹੀਂ ਲੱਗਦੀ। ਫੇਰ ਜੋ ਅਸੀਂ ਭਲਿਆਂ ਮੂੰਹਾਂ ਤੋਂ ਬੁਰੇ ਬਣਾਂਗੇ। ਉਹਨੋਂ ਬਿਹਤਰ ਇਹ ਆ ਵੀ ਅਸੀਂ ਚੁੱਪ ਕਰਕੇ ਪਿੱਛੇ ਹੋ ਜਾਈਏ। ਚੱਲ ਕੋਈ ਨਹੀਂ, ਜੇ ਉਹਦੀ ਤੱਕ ਵਿੱਚ ਕੋਈ ਹੋਊਗਾ ਤਾਂ ਉਹ ਕਰਵਾ ਦੇ, ਅਸੀਂ ਵਿੱਚੋਂ ਖਾਣਾ ਵਾ ਕੁਝ।
ਰਮਨ, ਤੱਕ ਵਿੱਚ ਉਹਨਾਂ ਦੇ ਕੋਈ ਵੀ ਨਹੀਂ ਆ। ਉਹਨਾਂ ਨੇ ਕੋਈ ਵੀ ਕੰਮ ਸਿਰੇ ਨਹੀਂ ਆ ਚੜ੍ਹਨ ਦਿੱਤਾ। ਜੇ ਅਸੀਂ ਕੋਠਿਆਂ ਦੀ ਗੱਲ ਕੀਤੀ ਤੇ ਵਿਆਜ ਬੜਾ ਵਾ, ਜੇ ਹੁਣ ਇਹ ਰਿਸ਼ਤੇ ਦੀ ਗੱਲ ਕੀਤੀ ਆ, ਤੇ ਜੇ ਹੁਣ ਇਹ ਕਾਰ ਮੰਗਣ ਡਿਆ, ਮੰਗਣ ਡਿਆ, ਗਾੜੀ ਕੀ ਕਰਨਗੇ? ਹੁਣ ਜਿਨ੍ਹਾਂ ਦਾ ਪੁੱਤ ਨੌਕਰੀ ਤੇ ਲਵਾਇਆ ਵਾ, ਅਗਲਿਆਂ ਦਾ ਕੋਈ ਨਹੀਂ ਆ ਚਾਅ।
ਚੱਲ ਕੋਈ ਗੱਲ ਨਹੀਂ, ਮੈਂ ਦਲਜੀਤ ਨੂੰ ਵੀ ਸਮਝਾਉਂਦੀ ਆ। ਤੇਰੀ ਭੂਆ ਨੂੰ ਮੈਂ ਫੋਨ ਕੀਤਾ ਸੀ, ਉਹਨੇ ਗਾੜੀ ਮੈਨੂੰ ਆਹ ਜਵਾਬ ਦਿੱਤਾ ਵਾ, ਬਾਈ ਚਾਂਸ ਤੈਨੂੰ ਉਹ ਪੁੱਛਣ ਵੀ ਵਿਚੋਲਾ ਕੌਣ ਸੀ, ਤੂੰ ਇਹੋ ਗੱਲ ਕਹਿਣੀ ਵੀ ਮੈਨੂੰ ਤਾਂ ਵਿਚੋਲੇ ਦਾ ਪਤਾ ਨਹੀਂਗਾ, ਡੈਡੀ ਨੂੰ ਹੀ ਉਹ ਜਾਣਦਾ ਵਾ ਤੇ ਡੈਡੀ ਦਾ ਕਰਕੇ ਘਰ ਆਏ ਸੀ। ਪਰ ਵਿਚੋਲੇ ਨੇ ਇਹ ਗੱਲ ਕਹੀ ਆ ਵੀ ਮੁੰਡਾ ਮੁਲਾਜ਼ਮ ਆ, 5 ਕਿੱਲੇ ਪੈਲੀ ਦੇ ਆਉਂਦੇ ਆ, ਭੈਣ ਭਰਾ ਹੀ ਆ, ਭੈਣ ਕੈਨੇਡਾ ਵਾ ਤੇ ਮੁੰਡਾ ਇੱਥੇ ਨੌਕਰੀ ਕਰਨ ਡਿਆ ਵਾ, ਤੇ ਗੱਡੀ ਦੇਣੀ ਪੈਣੀ ਜੇ, ਠੀਕ ਆ ਨਾ?
ਪਤਾ ਗੱਲ ਕੀ ਆ ਭੈਣ, ਸਾਡੀਆਂ ਤੇ ਐਵੇਂ ਝਾਵੀਆਂ ਮਾਰਨ ਡਈ ਆ। ਜਦੋਂ ਉਹਨਾਂ ਨੇ ਘਰ ਬਾਹਰ ਆਣ ਕੇ ਵੇਖਿਆ, ਇਹ ਤੇ ਗੱਲਬਾਤ ਚੱਲਣ ਡਈ ਆ, ਤੇ ਜਦੋਂ ਉਹਨਾਂ ਨੇ ਘਰ ਵੇਖਿਆ ਆਣ ਕੇ, ਤੇ ਇੱਥੇ ਤਾਂ ਹੈ ਹੀ ਕੱਖ ਨਹੀਂ ਆ।
ਕੀ ਪਤਾ ਘਰ ਵੇਖ ਕੇ ਹੀ ਨਹੀਂ ਅਗਲਿਆਂ ਨੇ ਜਵਾਬ ਦੇ ਦੇਣਾ। ਅਜੇ ਗਾਂਹ ਤੱਕ ਗੱਲ ਜਾਣੀ ਵੀ ਆ ਕਿ ਨਹੀਂ ਜਾਣੀ।
ਠੀਕ ਆ ਕਿ ਨਹੀਂ? ਉਹ ਬੜਾ ਵਧੀਆ ਰਿਸ਼ਤਾ ਸੀ, 1.5-2 ਕਿੱਲੇ ਪੈਲੀ ਦੇ ਆਉਂਦੇ ਸੀ, ਅੰਮ੍ਰਿਤਧਾਰੀ ਮੁੰਡਾ ਸੀ।
ਚਲੋ ਕੋਈ ਨਹੀਂ, ਛੱਡੋ ਗੱਲਾਂ।
ਮੈਂ ਕਿਹਾ ਵੀ ਮੈਂ ਉਹ ਕਰ ਦਈਏ, ਨਹੀਂ ਮੁਲਾਜ਼ਮ ਲੱਭਣਾ ਇਹਦੇ ਵਾਸਤੇ। ਮੈਂ ਕਿਹਾ ਚੱਲ ਲੱਭ ਲਓ ਫਿਰ।
ਤੇ ਕੋਈ ਗੱਲ ਨਹੀਂ, ਜੇ ਮੁਲਾਜ਼ਮ ਲੱਭਣਾ ਨਾ ਤੇ ਭੁਗਤਣਾ ਵੀ ਉਦਾਂ ਦਾ ਵਰਤਣਾ ਪੈਂਦਾ ਹੁੰਦਾ ਵਾ। ਜੇ ਵੱਡਿਆਂ ਨਾਲ ਮੱਥੇ ਲਾਈਏ ਨਾ ਤੇ ਖਰਚੇ ਵੀ ਵੱਡੇ ਹੀ ਕਰਨੇ ਪੈਂਦੇ ਆ। ਫਿਰ ਪਛਾਣ ਨੂੰ ਨਹੀਂ ਲੁਕਣਾ ਵੀ ਪਿੱਛੇ ਨੂੰ ਲੁਕੀਏ ਹੁਣ, ਫਿਰ ਉਦੋਂ ਤੁਹਾਨੂੰ ਗਾਂਹ ਨੂੰ ਕਰਨਾ ਵਾ ਵੀ ਤੂੰ ਖਰਚਾ ਕਰ। ਇਹ ਕੰਮ ਸਾਡੇ ਕੋਲ ਨਹੀਂ ਹੈਗਾ। ਰਿਸ਼ਤਾ ਕਰਾਉਣ ਜੀ ਸਦਕੇ, ਜੋ ਸਾਡਾ ਫਰਜ਼ ਬਣੂਗਾ ਅਸੀਂ ਨਿਭਾਵਾਂਗੇ। ਜੇ ਕਹਿਣ ਵੀ ਰਿਸ਼ਤਾ ਅਸੀਂ ਕਰਾ ਕੇ ਤੇ ਖਰਚੇ ਤੁਸੀਂ ਕਰੋ, ਉਹ ਗੱਲ ਸਾਡੇ ਵਿੱਚ ਨਹੀਂ ਗੀ ਹੈਗੀ।
ਰਮਨ, ਇਹਨਾਂ ਨੇ ਪਤਾ ਕੀ ਕਰਨਾ ਵਾ? ਜਦੋਂ ਚਾਰ ਚੁਫੇਰੇ ਕਿਤੇ ਨਾ ਵਾਹ ਗਈ ਤੇ ਫਿਰ ਆਖਣਾ ਤੁਸੀਂ ਤਾਈ ਤਾਇਆ ਜੀ ਤੁਸੀਂ ਕਰੋ।
ਕੋਈ ਗੱਲ ਨਹੀਂ, ਜੇ ਕਹਿਣਗੇ ਨਾ ਫਿਰ ਵੇਖੀ ਜਾਊਗੀ। ਤੇ ਬਾਹਰ ਦਾ ਪਾਣੀ ਪੂਣੀ ਦਾ ਵੇਖ ਲੈਣਾ ਸੀ ਤੁਸੀਂ ਵੀ।
ਮੈਂ ਜਾਣਾ ਵਾ, ਅਖਬਾਰ ਆ ਗਈ ਸੀ, ਮੈਂ ਡੈ ਪਿਆ ਪੜ੍ਹਨ।
ਚਲੋ ਪੜ੍ਹ ਲਓ ਤੇ ਮੈਂ ਵੀ ਰਸੋਈ ਦਾ ਵੇਖ ਲਾਂ, ਨਾਲੇ ਦਲਜੀਤ ਨੂੰ ਵੇਖਾਂ ਕੀ ਕਰਨ ਡਿਆ।
ਚੱਲ ਵੇਖ ਲਾ। ਮੇਰਾ ਤੇ ਇਰਾਦਾ ਵਾ ਕਿ ਦੱਸ ਤੇ ਅਸੀਂ ਦਿੱਤੀ ਆ ਪਾ, ਤੇ ਅਸੀਂ ਹੁਣ ਪਿਛਾਂਹ ਹਟ ਜਾਈਏ। ਆਪ ਹੀ ਪਤਾ ਪੁਤਾ ਕਰ ਲੈਣਗੇ, ਤੇ ਜਦੋਂ ਵਿਚੋਲੇ ਨੇ ਕਿਹਾ ਵੀ ਕਾਰ ਮੰਗਣ ਡੇ ਆ, ਤੇ ਆਪ ਹੀ ਦਿੰਦੇ ਫਿਰਨਗੇ ਫਿਰ। ਇਹਨਾਂ ਦਾ ਇਰਾਦਾ ਖਰੇ ਆਪਣੇ ਕੋਲੋਂ ਬਣਾ ਬਣਾ ਗੱਲਾਂ ਦੱਸੀ ਜਾਣ ਡੇ ਆ। ਮੈਂ ਤਾਂ ਹੱਦ ਹੋ ਗਈ ਇਹਨਾਂ ਵਾਲੀ ਤੇ।
ਕੋਈ ਗੱਲ ਨਹੀਂ, ਹੁਣ ਤੇ ਗਰਮੀ ਬੜੀ ਆ, ਸ਼ਾਮ ਨੂੰ ਚੱਲਦੇ ਆ। ਕੋਈ ਗੱਲ ਨਹੀਂ, ਗੱਡੀ ਲੈ ਆਉਂਗਾ ਮੈਂ।
ਠੀਕ ਹੈ, ਠੀਕ ਹੈ, ਚੱਲ ਠੀਕ ਹੈ, ਠੀਕ ਹੈ, ਚੰਗਾ। ਆ ਜਾਓ ਮੰਮੀ।
ਦਲਜੀਤ, ਕਿਹਦਾ ਫੋਨ ਆਉਣ ਡਿਆ ਵਾ?
ਉਹ ਮੁੰਡੇ ਦਾ ਆਉਣ ਡਿਆ ਸੀ।
ਅੱਛਾ।
ਮਾੜਾ ਜਾਣਾ ਕਹਿੰਦਾ ਸ਼ਹਿਰ ਤੱਕ ਸ਼ਾਮਾਂ ਨੂੰ।
ਅੱਛਾ, ਸ਼ਾਮ ਨੂੰ ਚੱਲ ਜੀ, ਹੁਣ ਤੇ ਨਾ ਗਰਮੀ ਬੜੀ ਆ, ਬਾਹਰ ਵੇਖ ਕਿਦਾਂ ਧੁੱਪ ਵਾ।
ਨਹੀਂ, ਸ਼ਾਮ ਨੂੰ ਹੀ ਜਾਣਾ ਵਾ।
ਬਾਹਰ ਨਿਕਲਿਆ ਨਹੀਂ ਜਾਣ ਡਿਆ।
ਹਾਂਜੀ।
ਤੇ ਮੈਂ ਤੇਰੇ ਵੱਲ ਆਈ ਹਾਂ ਵੀ ਮੈਂ ਤੇਰੀ ਭੂਆ ਨੂੰ ਫੋਨ ਕਰਤਾ ਸੀ।
ਹਾਂਜੀ। ਅੱਛਾ।
ਮੈਂ ਕਿਹਾ ਵੀ ਏਦਾਂ ਮੁੰਡਾ ਹੈਗਾ ਵਾ ਮੁਲਾਜ਼ਮ।
ਠੀਕ ਹੈ, ਤੇ ਕੀ ਕਹਿੰਦੇ?
ਤੇ ਮੈਂ ਕਿਹਾ ਵੀ ਗੱਡੀ ਵਿਚੋਲਾ ਆਂਦਾ ਵੀ ਦੇਣੀ ਪੈਣੀ ਆ, ਕਿੱਲੇ ਵੀ ਪੰਜ ਵਾ। ਅੱਜ ਕੱਲ ਤੇ ਕਿੱਲੇ ਵਾਲੇ ਮਾਣ ਨੀ ਗੇ ਹੈਗੇ, ਉਹਨੂੰ ਤੇ ਫਿਰ ਵੀ 5 ਕਿੱਲੇ ਆਉਣ ਡੇ ਆ ਤੇ ਨਾਲ ਨੌਕਰੀ ਆ।
ਸਹੀ ਗੱਲ ਆ।
ਤੇ ਇਹ ਲਾਗੇ ਦੀ ਆਈ ਆ। ਮੈਂ ਕਿਹਾ ਲਾਗੇ ਦੇ ਹੀ ਆ, ਕੋਈ ਗੱਲ ਨੀ ਗੀ। ਵਿਚੋਲਾ ਕੌਣ? ਮੈਂ ਕਿਹਾ ਮੈਨੂੰ ਨਹੀਂ ਜੇ ਪਤਾ ਵਿਚੋਲਾ ਕੌਣ ਆ, ਤੁਹਾਡੇ ਭਰਾ ਨੂੰ ਹੀ ਜਾਣਦਾ ਵਾ। ਤੇ ਉਹ ਘਰ ਆਇਆ ਸੀਗਾ ਤੇ ਮੈਨੂੰ ਇੰਨਾ ਕੁ ਪਤਾ ਲੱਗਾ ਤੇ ਮੈਂ ਕਿਹਾ ਚੱਲ ਤੁਹਾਨੂੰ ਮੈਂ ਦੱਸਦਾ, ਫਿਰ ਅੱਗੇ ਵਾਂਗੂ ਕਹੋਗੇ ਵੀ ਸਾਨੂੰ ਪੁੱਛਿਆ ਨੀਗਾ।
ਹਾਂਜੀ ਹਾਂਜੀ, ਫਿਰ ਆ ਜਾਂਦੇ ਆ, ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਫੋਨ ਨਹੀਂ ਕੀਤਾ ਕਿਸੇ ਨੇ।
ਆਹੋ। ਤੇ ਗੱਡੀ ਕਿੱਥੋਂ ਦੇਣੀ ਆ ਭਾਬੀ, ਮਾਂ ਪਿਓ ਉਹਨਾਂ ਦਾ ਜਿੰਦਾ ਹੁੰਦਾ ਤਾਂ ਗੱਡੀ ਦੇ ਦਿੰਦੇ, ਇਹ ਤੇ ਔਖਾ ਵਾ, ਜੇ ਅੱਜ ਹੀ ਗੱਡੀ ਮੰਗਣ ਡਏ ਆ ਕੱਲ ਨੂੰ ਕੀ ਕਰਨਗੇ। ਮੈਂ ਕਿਹਾ ਵੀ ਆਪਣਾ ਪੜਿਆ ਵਿਚਾਰ ਲਓ।
ਉਦੋਂ ਆ ਕੇ ਕਹਿ ਦਿੰਦੇ ਆ ਵੀ ਮੁਲਾਜ਼ਮ ਲੱਭਣਾ ਵਾ।
ਆਹੋ।
ਹੁਣ ਗੱਡੀ ਨੂੰ ਰੋਈ ਜਾਂਦੇ ਆ।
ਉਹੀ ਤਾਂ ਗੱਲ ਵਾ, ਆਂਦੇ ਵੀ ਚੀਜ਼ਾਂ ਸਾਰੀਆਂ ਲੱਭਣੀਆਂ ਵਾ, ਮੁਲਾਜ਼ਮ ਮੁੰਡਾ ਹੋਵੇ, ਘਰ ਬਾਰ ਵਧੀਆ ਹੋਵੇ, ਪੈਲੀ ਵੀ ਹੋਵੇ, ਤੇ ਪਰ ਇਹ ਵੀ ਖਰਚਾ ਨਾ ਕਰੀਏ। ਹੁਣ ਤੂੰ ਆਪ ਸਿਆਣਾ ਵਾ, ਜਿਨ੍ਹਾਂ ਨੇ ਪੁੱਤ ਪੜ੍ਹਾ ਲਿਖਾ ਕੇ ਨੌਕਰੀ ਤੇ ਲਵਾਇਆ ਵਾ, ਉਹਨਾਂ ਦੀਆਂ ਸੌ ਰੀਝਾਂ ਵਾ, ਉਹਨਾਂ ਨੇ ਵਿਆਹ ਵੀ ਧੂਮ ਧਾਮ ਨਾਲ ਕਰਨਾ ਵਾ। ਇਹ ਥੋੜਾ ਵਾ ਵੀ ਏਦਾਂ ਹੀ ਫੇਰੇ ਕੀਤੇ ਤੇ ਅਗਲੇ ਆਪਣੇ ਘਰ ਲੈ ਗਏ।
ਸਹੀ ਗੱਲ ਆ।
ਅਜੇ ਕੀ ਪਤਾ ਕੀ ਬਣਨਾ ਵਾ, ਅਗਲਿਆਂ ਨੇ ਘਰ ਬਾਰ ਵੀ ਵੇਖਣਾ ਵਾ, ਘਰ ਵੇਖਣਾ ਆ ਹੀ ਨਹੀਂ ਜਵਾਬ ਦੇ ਜਾਣਾ।
ਮੈਨੂੰ ਤਾਂ ਲੱਗਦਾ ਉਹਨਾਂ ਘਰ ਬਾਰ ਵੇਖ ਕੇ ਜਵਾਬ ਦੇ ਦੇਣਾ ਵਾ।
ਸਹੀ ਗੱਲ ਵਾ।
ਹੈਗੀ ਆ, ਕੁੱਲੀ ਤੇ ਹੈਗੀ ਆ।
ਆਹੋ, ਪਰ ਵੇਖ ਲਾ ਭੂਆ ਤੇਰੀ ਦੀ ਆਕੜ ਕਿੱਡੀ ਆ, ਉਹ ਤਾਂ ਗੱਲਾਂ ਕਰਦੀ ਆ ਤਾਂ ਦੀਆਂ।
ਮੰਮੀ, ਉਹਨਾਂ ਆ ਕੇ ਨਾ ਕੋਈ ਨਾ ਕੋਈ ਪੁੱਠੀ ਸਲਾਹ ਦੇ ਦੇਣੀ ਹੁੰਦੀ ਆ, ਕਰਨਾ ਕੁਝ ਨਹੀਂ ਉਹਨਾਂ ਨੇ। ਕੋਈ ਨਾ ਕੋਈ ਆ ਕੇ ਕਹਿ ਦੇਣਾ ਵਾ ਮੁਲਾਜ਼ਮ ਲੱਭ ਲਓ, ਆਹ ਕਰ ਲਓ, ਆਪ ਕੁਝ ਨਹੀਂ ਕਰਨਾ। ਲੱਭਿਆ ਕੋਈ ਮੁੰਡਾ ਉਹਨਾਂ ਨੇ? ਕੋਈ ਮੁੰਡਾ ਨੀ ਲੱਭਿਆ ਅੱਜ ਤੱਕ ਉਹਨਾਂ ਨੇ।
ਚੱਲ ਕੋਈ ਗੱਲ ਨਹੀਂ ਦਲਜੀਤ, ਅਸੀਂ ਦੱਸ ਪਾਤੀ ਆ, ਕੱਲ ਨੂੰ ਸਾਨੂੰ ਨਾ ਕਹਿਣਗੇ ਵੀ ਤਾਇਆ ਤਾਈ ਹੀ ਇਹਨਾਂ ਨੇ ਨਿਆਣਿਆਂ ਦਾ ਕੀ ਸੋਚਿਆ। ਹੁਣ ਅਸੀਂ ਤਾਂ ਦੱਸ ਹੀ ਸਕਦੇ ਆ, ਜੇ ਕਹਿਣ ਵੀ ਖਰਚੇ ਦਾ ਭਾਰ ਸਾਰਾ ਤੁਹਾਡੇ ਸਿਰ ਤੇ ਰੱਖ ਦਈਏ, ਉਹ ਤੇ ਨੀਗਾ ਇੰਨੀ ਮਹਿੰਗਾਈ ਦੇ ਵਿੱਚ ਚੁੱਕਿਆ ਜਾਂਦਾ। ਤੇ ਇਹ ਵੀ ਭੂਆ ਵਾ, ਕੋਈ ਗੱਲ ਨਹੀਂ, ਨਹੀਂ ਸਾਡੇ ਤੇ ਯਕੀਨ ਹੈਗਾ ਤੇ ਆਪ ਕਰ ਲੈ।
ਉਹਨਾਂ ਕੁਝ ਨਹੀਂ ਕਰਨਾ, ਬਸ ਗੱਲਾਂ ਹੀ ਕਰਨੀਆਂ ਆ ਕੇ ਉਹਨਾਂ ਨੇ।
ਚੱਲ ਸਾਨੂੰ ਕੀ, ਕਰਦੇ ਤੇ ਕਰਦੇ ਰਹਿਣ, ਕੋਈ ਗੱਲ ਨਹੀਂ। ਮੈਂ ਤੇਰੇ ਡੈਡੀ ਨੂੰ ਵੀ ਦੱਸ ਆਈ ਆ ਤੇ ਮੈਂ ਕਿਹਾ ਦਲਜੀਤ ਨੂੰ ਮੈਂ ਦੱਸਦਾ, ਜੇ ਤੈਨੂੰ ਪੁੱਛਣਗੇ ਨਾ ਤੂੰ ਕਹੀਂ ਵੀ ਘਰ ਵਿਚੋਲਾ ਆਇਆ ਸੀ ਪਰ ਮੈਂ ਉਹਨੂੰ ਜਾਣਦਾ ਨਹੀਂ ਵੀ ਕੌਣ ਵਾ ਤੇ ਕਿੱਥੋਂ ਦਾ ਵਾ, ਤੇ ਗੱਡੀ ਵੱਲੋਂ ਉਹਨਾਂ ਨੇ ਕਿਹਾ ਸੀ। ਇੰਨੀ ਗੱਲ ਕਹਿ ਕੇ ਗੱਲ ਖਤਮ ਕਰਤੀ।
ਕੋਈ ਗੱਲ ਨੀ, ਮੈਂ ਇੱਦਾਂ ਹੀ ਕਹੂੰਗਾ।
ਠੀਕ ਆ ਨਾ?
ਹਾਂਜੀ।
ਤੇ ਜ਼ਿਆਦਾ ਉਹਨਾਂ ਨਾਲ ਸਲਾਹ ਨਾ ਪਈ ਵੀ ਆਇਆ ਸੀ ਜਾਂ ਇਦਾਂ ਵਾ ਉਦਾਂ ਵਾ, ਉਹ ਤਾਂ ਹੁਣ ਪਤਾ ਹੀ ਆ ਵੀ ਜਿੱਦਾਂ ਦਾ ਘਰ ਬਾਹਰ ਲੱਭਣਾ ਵਾ ਉਦਾਂ ਦਾ ਖਰਚਾ ਕਰਨਾ ਪੈਣਾ ਵਾ।
ਸਹੀ ਗੱਲ ਹੈ, ਸਹੀ ਗੱਲ। ਤੇ ਆਪਾਂ ਇੰਨੇ ਪੈਸੇ ਕਿੱਥੋਂ ਲਾਉਣੇ ਆ?
ਆਹੋ।
ਇਹਨਾਂ ਨੂੰ ਚੁੱਕਣੇ ਹੀ ਪੈਣੇ ਕਿਸੇ ਦਿਨ ਨੂੰ ਪੈਸੇ ਸਾਡੇ ਕੋਲੋਂ, ਵੇਖ ਲਿਓ ਭਾਵੇਂ ਤੁਸੀਂ।
ਚੱਲ ਕੋਈ ਗੱਲ ਨਹੀਂ, ਚੁੱਕਣੇ ਹੀ ਪੈਣੇ ਆ। ਅਸੀਂ ਜੇ ਜ਼ਿਆਦਾ ਕਵਾਂਗੇ ਨਾ ਤਾਂ ਉਹਨਾਂ ਨੇ ਭੂਏ ਚੜਨਾ ਵਾ।
ਨਹੀਂ, ਹੁਣ ਆਪਾਂ ਨਹੀਂ ਕਹਿਣਾ, ਹੁਣ ਆਪ ਆਊਗਾ ਲਵਲੀ ਸਾਡੇ ਕੋਲ।
ਹਾਂ, ਹੁਣ ਕਹਿਣਾ ਹੀ ਨਹੀਂਗਾ। ਬਸ ਬਸ, ਕਿੰਨਾ ਕੁ ਚਿਰ ਕੁੜੀ ਨੂੰ ਘਰ ਬਾਹਰ ਛੱਡੂਗਾ? ਅਕਸਰ ਵਿਆਹੁਣ ਦੀ ਉਮਰ ਵਾ ਉਹਦੀ, 2 ਸਾਲ ਹੋਰ ਨਾ ਵਿਆਹੀ, ਕਿਸੇ ਨੇ ਰਿਸ਼ਤਾ ਨਹੀਂ ਕਰਾਉਣਾ, ਲੋਕਾਂ ਨੇ ਕਹਿਣਾ ਉਮਰ ਲੰਘ ਗਈ ਆ।
ਉਹਨੂੰ ਵੀ, ਲਵਲੀ ਨੂੰ ਸਮਝ ਆ ਜਾਣੀ ਆ ਹੌਲੀ ਹੌਲੀ ਵੀ ਕਿੰਨੇ ਕੁ ਭੂਆ ਹੋਣੀ ਮੇਰੀ ਕਰਦੇ ਆ।
ਸਹੀ ਗੱਲ ਵਾ, ਜਿੱਥੇ ਕੋਈ ਦੱਸ ਪਾਉਂਦੇ ਆ ਉੱਥੇ ਜਵਾਬ ਦੇ ਦਿੰਦੇ ਆ, ਆਹ ਸਾਨੂੰ ਪਸੰਦ ਨਹੀਂ ਆ, ਇਦਾਂ ਵਾ, ਉਦਾਂ ਵਾ।
ਜਿੰਨੀਆਂ ਵੀ ਸਕੀਮਾਂ ਲਾਈਆਂ ਨਾ ਮੰਮੀ, ਸਾਰੀਆਂ ਫੇਲ ਹੋ ਗਈਆਂ।
ਉਹ ਕੋਈ ਗੱਲ ਨਹੀਂ, ਸਾਰੀਆਂ ਹੀ ਕਾਮਯਾਬ ਹੋ ਜਾਣੀਆਂ ਵਾ ਸਾਡੀਆਂ। ਤੂੰ ਜਰੀ ਕੁ ਹੌਸਲਾ ਕਰ। ਹੁਣ ਅਸੀਂ ਕਾਹਲੇ ਨੀਗਾ ਪੈਣਾ ਵੀ ਇਦਾਂ ਨਹੀਂ ਇਦਾਂ ਕਰੋ। ਹੁਣ ਚੁੱਪ ਕਰਕੇ ਬੈਠੇ ਰਹੋ, ਵੇਖਿਓ ਇਹਨਾਂ ਨੇ ਆਪ ਚੱਲ ਕੇ ਸਾਡੇ ਘਰ ਆਉਣਾ ਵਾ।
ਇਹਨੇ ਆਪੇ ਆਉਣਾ ਲਵਲੀ ਨੇ ਇੱਧਰ, ਜੇ ਭੂਆ ਹੋਣਾ ਨਹੀਂ ਨਾ ਆਉਣਾ ਇਹਦੇ ਕੋਲ, ਇਹਨੇ ਆਪੇ ਆਉਣਾ ਇੱਥੇ, ਵੇਖ ਲਈ।
ਤੂੰ ਵੀ ਉੱਠ ਹੁਣ ਤੇ ਮੂੰਹ ਮੱਥ ਧੋ ਤੇ ਮੈਂ ਰੋਟੀ ਪਾ ਕੇ ਲਿਆਵਾਂ, ਰੋਟੀ ਖਾ।
ਚਲੋ ਠੀਕ ਹੈ, ਚਲੋ।
ਆ ਜਾ ਬਾਹਰ।
ਭਾਜੀ, ਬਲਜੀਤ ਨੂੰ ਫੋਨ ਲਾ ਹੀ ਲੈਣਾ ਵਾ, ਆ ਗਏ ਹੋਣੇ ਸ਼ਹਿਰੋਂ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ, ਠੀਕ ਹੋ?
ਠੀਕ ਆ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ। ਪਰਿਵਾਰ ਸਾਰਾ ਠੀਕ ਠਾਕ ਆ ਨਾ?
ਹਾਂਜੀ ਹਾਂਜੀ, ਆ ਗਏ ਸ਼ਹਿਰੋਂ ਹੋ ਕੇ?
ਹਾਂਜੀ, ਆ ਗਿਆ ਭਾਜੀ, ਮੈਂ ਸ਼ਹਿਰੋਂ ਆ ਗਿਆ।
ਹਾਂ, ਮੈਂ ਤੁਹਾਨੂੰ ਨਾ ਕਿਹਾ ਸੀਗਾ ਸਵੇਰੇ ਵੀ ਵੀ ਗੱਲ ਕਰਨੀ ਸੀਗੀ।
ਮੈਂ ਵਿਹਲਾ ਹੀ ਆ, ਦੱਸੋ, ਆ ਜਾ ਹੁਣੇ ਆ ਜਾ?
ਹਾਂ, ਹੁਣ ਨਾ ਮੈਂ ਚੱਲਿਆ ਸੀਗਾ ਬੰਬੀ ਤੇ, ਤੇ ਤੁਸੀਂ ਉੱਥੇ ਆ ਜਿਓ, ਉੱਥੇ ਬੈਠ ਕੇ ਗੱਲ ਕਰਦੇ ਆਂ।
ਚਲੋ ਫਿਰ ਮੈਂ ਤੁਹਾਡੀ ਮੋਟਰ ਤੇ ਆ ਜਾਣਾ ਪਿੱਛੇ।
ਉੱਥੇ ਪਹੁੰਚ ਭਾਜੀ, ਆ ਗਿਆ ਮੈਂ ਵੀ।
ਆ ਗਿਆ ਭਾਜੀ, ਤੁਸੀਂ ਆ ਜਾਓ, ਮੈਂ ਵੀ ਉੱਥੇ ਆ ਗਿਆ ਸਿੱਧਾ।
ਠੀਕ ਆ ਜੀ, ਠੀਕ ਆ, ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ।
ਠੀਕ ਠਾਕ ਹੋ?
ਬੈਠੋ, ਹਾਂਜੀ।
ਕੱਲ੍ਹ ਫਿਰ ਮੈਂ ਚਲਾ ਗਿਆ ਸ਼ਹਿਰ।
ਠੀਕ ਜੀ।
ਤੇ ਮੁੜ ਕੇ ਫਿਰ ਟਾਈਮ ਨਹੀਂ ਲੱਗਾ।
ਹਾਂ ਹਾਂ।
ਤੇ ਮੈਂ ਕਿਹਾ ਚਲੋ ਭਾਜੀ ਨੇ ਕੰਮ ਆਖਿਆ ਸੀ, ਮੈਂ ਜਾ ਕੇ ਆਊਂਗਾ। ਹੁਣ ਤੁਸੀਂ ਮੈਨੂੰ ਯਾਦ ਕਰਾਇਆ ਤੇ ਮੈਂ ਕਿਹਾ ਪਹਿਲਾਂ ਹੋ ਕੇ ਆਵਾਂ ਤੁਹਾਡੇ ਕੋਲ।
ਹਾਂਜੀ, ਕੰਮ ਇਸ ਤਰ੍ਹਾਂ ਸੀਗਾ ਵੀ ਰਿਸ਼ਤਾ ਸੀਗਾ ਇੱਕ ਕਰਾਉਣਾ।
ਕੋਈ ਗੱਲ ਨਹੀਂ, ਰਿਸ਼ਤਾ ਕਰਾ ਦਿਆਂਗੇ।
ਭਤੀਜੀ ਆ ਦੀਪ ਦੀ।
ਠੀਕ ਹੈ।
ਤੇ ਉਹਦੇ ਮਾਂ ਪਿਓ ਹੈ ਨਹੀਂ।
ਠੀਕ ਹੈ ਜੀ।
ਤੇ ਅਸੀਂ ਚਾਹੁੰਦੇ ਹਾਂ ਵੀ ਚਲੋ ਘਰ ਇਹ ਥੋੜ੍ਹੀ ਤੰਗੀ ਆ।
ਠੀਕ ਹੈ।
ਤੇ ਕੋਈ ਆਪਣੇ ਪਰਿਵਾਰਾਂ ਦੇ ਵਿੱਚ ਨੇੜੇ ਤੇੜੇ ਹੋ ਜੇ ਨਾ ਰਿਸ਼ਤਾ।
ਅੱਜ ਕੱਲ੍ਹ ਤੇ ਜਿਹੜੇ ਹਾਲਾਤ ਨੇ, ਤੁਹਾਨੂੰ ਪਤਾ ਹੀ ਹੈ ਦੁਨੀਆਦਾਰੀ ਦੇ ਵਿੱਚ।
ਉਹ ਕਰੀਏ। ਹਾਂਜੀ।
ਕਿ ਐਬ ਬਹੁਤ ਆ ਅੱਜ ਕੱਲ੍ਹ।
ਬਿਲਕੁਲ ਬਿਲਕੁਲ।
ਰਿਸ਼ਤੇਦਾਰੀ 'ਚ ਰਿਸ਼ਤਾ ਹੋ ਜੇ ਤੇ ਸਭ ਨੂੰ ਵਧੀਆ।
ਡਿਮਾਂਡ ਬੜੀ ਆ ਭਾਜੀ ਲੋਕਾਂ ਦੀ।
ਬਿਲਕੁਲ ਬਿਲਕੁਲ।
ਠੀਕ ਹੈ ਨਾ, ਬਹੁਤ ਜ਼ਿਆਦਾ ਰੱਖਦੇ ਆ ਮੰਗ, ਜੇ ਕੋਈ ਨੌਕਰੀ ਵਾਲਾ ਮਿਲ ਜਾਂਦਾ ਤੇ।
ਕੋਈ ਗੱਲ ਨਹੀਂ, ਤੁਸੀਂ
ਹਾਂ, ਤੇ ਮੈਂ ਕਹਿੰਦਾ ਹਾਂ ਵੀ ਜੇ ਆਪਾਂ ਤੁਹਾਡੇ ਭਤੀਜੇ ਵੱਲੋਂ ਗੱਲ ਕਰ ਲਈਏ, ਜੋਬਨ ਵੱਲੋਂ।
ਕੋਈ ਗੱਲ ਨਹੀਂ, ਜਿੱਦਾਂ ਤੁਹਾਡਾ ਮਨ ਆ।
ਹਾਂਜੀ।
ਰਿਸ਼ਤਾ ਤੇ ਭਾਜੀ ਤੁਹਾਡੇ ਮੂੰਹ ਨੂੰ ਹੋਣਾ।
ਬਿਲਕੁਲ ਬਿਲਕੁਲ।
ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲਾਂਗੇ।
ਨੇੜੇ ਆ ਤੇ ਆਪਣੇ ਪਰਿਵਾਰਾਂ ਦੇ ਵਿੱਚ ਆ, ਤੇ ਚਲੋ ਅਸੀਂ ਵੀ ਬੇਫਿਕਰੇ ਹੋ ਜਾਂਗੇ।
ਨਹੀਂ, ਕੋਈ ਗੱਲ ਹੀ ਨਹੀਂ ਤੇ।
ਹਾਂ।
ਮੈਂ ਕਰ ਲੈਣਾ ਗੱਲ, ਆਖੋ ਜਾ ਕੇ ਤੁਸੀਂ, ਜੇ ਤੁਸੀਂ ਇਹ ਮਨ ਬਣਾਇਆ ਆਪਣਾ ਤੇ ਮੈਂ ਵੀ ਕਰ ਲੈਣਾ ਘਰ ਜਾ ਕੇ ਗੱਲ।
ਠੀਕ ਆ, ਠੀਕ ਆ। ਬਾਕੀ ਇਹ ਆ ਵੀ ਪੈਲੀ ਪੂਲੀ ਵੱਲੋਂ ਮੈਨੂੰ ਤੇ ਪਤਾ ਨਹੀਂ ਆ, ਤੇ ਚਲੋ ਤੁਸੀਂ ਉਹ ਥੋੜ੍ਹਾ ਜਿਹਾ ਕਲੀਅਰ ਕਰ ਦਿਓ।
ਪੈਲੀ ਭਾਜੀ ਜਿਹੜੀ ਗੱਲ ਆ ਨਾ, ਸੱਚ ਪੈਲੀ ਤੇ ਆ 3.5, 3.75 ਕਿੱਲੇ ਪੈਲੀ ਆ ਸਾਰੀ।
ਹਾਂਜੀ। ਠੀਕ ਜੇ।
ਤੇ ਝੂਠ ਲੋਕੀ ਬੋਲਦੇ ਆ ਬਾਅਦ ਵਿੱਚ ਕਿ ਮੇਰੇ ਕੋਲ 10 ਕਿੱਲੇ 15 ਕਿੱਲੇ ਆ, ਆਪਾਂ ਉਹ ਨਹੀਂ, ਬਿਲਕੁਲ ਸੱਚ।
ਹਾਂ ਹਾਂ
ਨਾਲੇ ਨੇੜੇ ਤੁਹਾਨੂੰ ਕਿਹੜਾ ਪਤਾ ਭੁਲੇਖਾ ਕੁਛ, ਮੁੰਡੇ ਦਾ ਵੀ ਤੁਹਾਨੂੰ ਪਤਾ ਹੈ ਵੀ ਮੁੰਡਾ ਕਿੱਦਾਂ ਦਾ ਹੈ, ਤੇ ਕਿਸੇ ਪ੍ਰਕਾਰ ਦਾ ਕੋਈ ਐਬ ਨਹੀਂ, ਡਿਮਾਂਡ ਵੀ ਕੋਈ ਨਹੀਂ ਗੀ।
ਹਾਂਜੀ ਹਾਂਜੀ ਬਿਲਕੁਲ। ਨਹੀਂ, ਮੁੰਡਾ ਤੇ ਮੈਨੂੰ ਪਤਾ ਵਾ ਅੰਮ੍ਰਿਤਧਾਰੀ। ਹਾਂਜੀ।
ਬਾਕੀ ਮੈਂ ਘਰ ਜਾ ਕੇ ਗੱਲ ਕਰ ਲੈਣਾ ਪਰਿਵਾਰ ਆਪਣੇ 'ਚ ਮੈਂ ਵੀ, ਤੇ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕੰਮ ਕਰ ਲਾਂਗੇ, ਕਿਹੜੀ ਗੱਲ ਆ, ਰਿਸ਼ਤੇਦਾਰੀ 'ਚ ਰਿਸ਼ਤਾ ਹੋ ਜੇ ਤਾਂ ਹੋਰ ਕੀ ਚਾਹੀਦਾ।
ਹਾਂ, ਠੀਕ ਆ ਭਾਜੀ। ਭਾਜੀ, ਪਰਿਵਾਰ ਨੂੰ ਮੈਂ ਜਾਣਦਾ ਵਾਂ, ਉਹ ਕੋਈ ਗੱਲ ਨਹੀਂ ਆ, ਮੁੰਡਾ ਵੀ ਵਧੀਆ ਵਾ। ਬਾਕੀ ਇਹ ਵੀ ਜਿਹੜੀ ਕੋਈ ਡਿਮਾਂਡ ਆ ਨਾ, ਉਹ ਨਹੀਂ ਪੂਰੀ ਕੀਤੀ ਜਾਣੀ, ਕਿਉਂਕਿ ਉੱਧਰ ਨਾ ਦੋਵੇਂ ਭੈਣ ਭਰਾ ਹੀ ਨੇ, ਮੰਮੀ ਡੈਡੀ ਨਹੀਂ ਹੈਗੇ ਉਹਨਾਂ ਦੇ। ਅਤੇ ਇਹ ਆ ਵੀ ਚਲੋ ਸਾਂਭਾਂਗੇ ਵੀ ਬਾਕੀ ਬਰਾਤ ਨੂੰ ਵੀ, ਅਤੇ ਇਹੋ ਜਿਹੀ ਕੋਈ ਗੱਲ ਨਹੀਂ ਆ, ਸੇਵਾ ਪਾਣੀ ਹੋਊਗਾ ਪੂਰਾ। ਬਾਕੀ ਜੇ ਤੁਸੀਂ ਕਹੋ ਮੋਟਰਸਾਈਕਲ ਜਾਂ ਕੋਈ ਕਾਰ, ਉਹ ਨਹੀਂ ਡਿਮਾਂਡ ਪੂਰੀ ਕਰ ਸਕਦੇ, ਕਿਉਂਕਿ ਅੱਗੇ ਨਾ ਇੱਕ ਦਿਨ ਰਿਸ਼ਤਾ ਆਇਆ ਸੀਗਾ, ਇੱਕ ਮੁਲਾਜ਼ਮ ਸੀ ਮੁੰਡਾ, ਅਤੇ ਉਹ ਕਹਿੰਦੇ ਕਾਰ। ਅਸੀਂ ਵੀ ਨਹੀਂ, ਅਸੀਂ ਰਿਸ਼ਤਾ ਨਹੀਂ ਕਰ ਸਕਦੇ, ਠੀਕ ਹੈ ਨਾ? ਕਿਉਂਕਿ ਕਿੱਥੋਂ ਦੇਣੀ ਹੈ ਭਾਜੀ, ਮੁੜ ਕੇ ਕੱਲ੍ਹ ਨੂੰ ਡਿਮਾਂਡ ਨਾ ਪੂਰੀ ਹੋਈ ਤਾਂ ਫਿਰ ਕੁੜੀ ਔਖੀ ਹੋਊਗੀ।
ਰਜਿੰਦਰ ਭਾਜੀ, ਇਹ ਤੁਸੀਂ ਕਿਹੜੀ ਗੱਲ ਕੀਤੀ ਆ? ਬਾਕੀ ਪਹਿਲੀ ਗੱਲ ਆ ਕਿ ਅਸੀਂ ਇੱਕ ਦੂਜੇ ਤੋਂ ਜਾਣੂ ਆ, ਜਾਣ ਪਛਾਣ ਦੇ ਵਿੱਚ ਰਿਸ਼ਤਾ ਹੋ ਜੇ ਤੇ ਇਹਦੇ ਵਰਗੀ ਵੱਡੀ ਗੱਲ ਹੀ ਕੋਈ ਨਹੀਂ ਹੋਰ ਇਹ ਤੋਂ।
ਹਾਂਜੀ ਹਾਂਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਜੋ ਹਾਲਾਤ ਨੇ ਸਮੇਂ ਦੇ, ਤੇ ਰੱਬ ਦਾ ਨਾਂ ਲੈਣ ਵਾਲੇ ਪਰਿਵਾਰ ਆ ਦੋਵੇਂ।
ਹੂੰ
ਤੇ ਰਹੀ ਗੱਲ ਡਿਮਾਂਡ ਦੀ ਤੁਸੀਂ ਜਿਹੜੀ ਕੀਤੀ ਆ, ਤੇ ਜਿਹੜੇ ਬੰਦੇ ਨੇ ਧੀ ਦੇਤੀ ਨਾ, ਸੋਚ ਦੀ ਮੈਂ ਗੱਲ ਕਰਦਾ, ਜਿਹੜੇ ਬੰਦੇ ਨੇ ਧੀ ਦੇਤੀ ਉਹਨੇ ਸਾਰਾ ਕੁਝ ਸਮਝ ਲਓ ਦੇਤਾ ਆਪਣਾ, ਠੀਕ ਹੈ।
ਬਿਲਕੁਲ।
ਧੀ ਨੂੰ ਤੁਸੀਂ ਪੜ੍ਹਾਇਆ ਲਿਖਾਇਆ, ਵਧੀਆ ਸੰਸਕਾਰ ਦਿੱਤੇ ਆ ਤੁਸੀਂ ਬੇਟੀ ਨੂੰ। ਤੇ ਬਾਕੀ ਰਹੀ ਗੱਲ ਰਿਸ਼ਤੇ ਦੀ, ਤੇ ਮੈਂ ਵੀ ਜਾ ਕੇ ਘਰੇ ਗੱਲ ਕਰ ਲੈਣਾ ਇੱਕ ਵਾਰ, ਤੇ ਕੋਈ ਗੱਲ ਨਹੀਂ, ਇੱਧਰੋਂ ਤੁਸੀਂ ਸਟੈਂਡ ਰਹੇ ਹੋ, ਉੱਧਰੋਂ ਮੈਂ ਜੋ ਕਿਹਾ ਉਹੀ ਹੋ ਜਾਣਾ।
ਠੀਕ ਹੈ। ਬਿਲਕੁਲ।
ਤੇ ਬਾਕੀ ਇੱਕ ਦੂਜੇ ਨੂੰ ਅਸੀਂ ਜਾਣਦੇ ਤੇ ਹੈਗੇ ਹੀ ਆ, ਕਿਸੇ ਪ੍ਰਕਾਰ ਦੀ ਕਿਸੇ ਕੋਲੋਂ ਝਿਜਕਣਾ ਨਹੀਂ ਤੁਸੀਂ, ਕਿਸੇ ਚੀਜ਼ ਦੀ ਲੋੜ ਨਹੀਂ, ਮਹਾਰਾਜ ਨੇ ਸਾਰਾ ਕੁਝ ਦਿੱਤਾ ਹੈ, ਕਮੀ ਕਿਸੇ ਗੱਲ ਦੀ ਨਹੀਂ ਹੈਗੀ।
ਹਾਂਜੀ। ਠੀਕ ਹੈ ਜੀ। ਬਿਲਕੁਲ।
ਤੇ ਕੋਈ ਗੱਲ ਨਹੀਂ, ਮੈਂ ਜਾ ਕੇ ਗੱਲ ਕਰ ਲੈਣਾ, ਤੇ ਫਿਰ ਆਪਾਂ ਇੱਕ ਦੋ ਦਿਨਾਂ 'ਚ ਮਿਲ ਕੇ ਤੇ ਫਿਰ ਆਪਾਂ ਸਲਾਹ ਕਰਕੇ ਤੇ ਫਿਰ ਵੀ ਅਗਲਾ ਫੈਸਲਾ ਵੇਖਣੇ ਫਿਰ ਕਿੱਦਾਂ ਕਰਨਾ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਭਾਜੀ, ਠੀਕ।
ਹੁਣ ਮੈਂ ਵੀ ਸਲਾਹ ਇੱਕ ਵਾਰੀ ਕਰ ਲਾਂ ਨਾ ਜਾ ਕੇ।
ਹਾਂਜੀ ਹਾਂਜੀ, ਕਰਿਓ ਗੱਲ।
ਚਲੋ ਠੀਕ ਹੈ ਭਾਜੀ, ਹੈਂ, ਓਕੇ ਭਾਜੀ, ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ।
ਰਜਿੰਦਰ ਦਾ ਫੋਨ, ਇਹਨੇ ਕੀ ਕਹਿਣਾ ਮੈਨੂੰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ ਭਾਜੀ ਆਪਣਾ ਵੀ।
ਭੈਣ ਜੀ ਹੁਣੀ ਸਭ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਹੈ। ਤੁਸੀਂ ਸੁਣਾਓ ਦਲਜੀਤ ਠੀਕ ਆ? ਔਰ ਲਵਲੀ ਹੋਣੀ ਠੀਕ ਠਾਕ?
ਹਾਂ ਹਾਂ, ਸਭ ਕਿਰਪਾ ਮਾਲਕ ਦੀ, ਠੀਕ ਠਾਕ ਆ।
ਹਾਂ, ਚਲੋ ਵਧੀਆ। ਮੈਂ ਭਾਜੀ ਕਹਿਣਾ ਸੀਗਾ ਤੁਹਾਨੂੰ ਕਿ ਇੱਥੇ ਨਾ ਰਿਸ਼ਤੇ ਦੀ ਗੱਲ ਕਿਤੇ ਚਲਾਈ ਸੀਗੀ
ਹਾਂਜੀ। ਅੱਛਾ ਜੀ।
ਜੋਤ ਤੇ।
ਹਾਂਜੀ ਹਾਂਜੀ।
ਉਹ ਮੈਂ ਕਿਹਾ ਥੋੜ੍ਹੀ ਜਿਹੀ ਉਹਨਾਂ ਨਾਲ ਗੱਲਬਾਤ ਚੱਲਣ ਡਈ ਆ, ਜਦੋਂ ਉਹ ਹੋ ਜਾਂਦਾ ਨਾ ਕਲੀਅਰ ਉੱਧਰੋਂ ਤੇ ਫਿਰ ਤੁਹਾਨੂੰ ਦੱਸਦੇ ਆ। ਠੀਕ ਆ ਜੀ। ਤੇ ਮੈਂ ਕਿਹਾ ਅਜੇ ਕਿਤੇ ਹੋਰ ਕਿਤੇ ਨਾ ਗੱਲ ਤੋਰਿਓ।
ਅੱਛਾ ਅੱਛਾ। ਤੇ ਉਹ ਮੁੰਡਾ ਕੀ ਕਰਦਾ ਜੀ?
ਮੁੰਡਾ ਫਿਲਹਾਲ ਤੇ ਅਜੇ ਵਾਹੀ ਕਰਦਾ, ਪੜ੍ਹਿਆ ਪੁੜ੍ਹਿਆ ਲਿਖਿਆ ਚੰਗਾ ਵਾ।
ਅੱਛਾ ਜੀ।
ਹਾਂਜੀ, ਉੱਦਾਂ ਚੰਗਾ ਪਰਿਵਾਰ ਵੀ।
ਚਲੋ ਠੀਕ ਆ, ਅਸੀਂ ਵੀ ਕਿਹੜੀ ਗੱਲ, ਉਹ ਮੁੰਡਾ ਆਪ ਹੀ ਆਇਆ ਸੀ ਵਿਚੋਲਾ ਵੀ ਇਦਾਂ ਕਰਕੇ ਵੀ ਮੁੰਡਾ ਮੁਲਾਜ਼ਮ ਹੈਗਾ ਜੇ, ਤੇ ਜੇ ਤੁਸੀਂ ਵੇਖਣਾ ਤੇ ਵੇਖ ਲਓ, ਪਰ ਉਹ ਗੱਡੀ ਮੰਗਦੇ ਆ।
ਅੱਛਾ।
ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਅਸੀਂ ਭਾਜੀ ਹੁਣਾਂ ਨਾਲ ਕਰਕੇ ਸਲਾਹ ਤੁਹਾਨੂੰ ਦੱਸ ਦਾਂਗੇ।
ਹਾਂ ਹਾਂ।
ਤੇ ਚਲੋ ਉਹਨਾਂ ਨੂੰ
ਚਲੋ ਕੋਈ ਨਹੀਂ, ਵੇਖ ਲੈਂਦੇ ਹਾਂ, ਪਰਿਵਾਰ ਚੰਗਾ ਵਾ, ਜੇ ਹੋ ਜੇ ਇੱਧਰ ਰਿਸ਼ਤਾ ਤੇ ਵਧੀਆ ਗੱਲ ਹੈ।
ਚਲੋ ਕੋਈ ਗੱਲ ਨਹੀਂ, ਮੈਂ ਦੇ ਦਿੰਦੇ ਜਵਾਬ ਦੇ ਦਿੰਦੇ ਇਹਨਾਂ ਨੂੰ।
ਹਾਂਜੀ ਹਾਂਜੀ, ਠੀਕ।
ਠੀਕ ਹੈ ਜੀ, ਓਕੇ।
ਕਿਹਦਾ ਫੋਨ ਸੀਗਾ?
ਰਜਿੰਦਰ ਭਾਜੀ ਦਾ ਸੀ।
ਕੀ ਕਹਿਣ ਡਏ ਆ?
ਕਹਿਣ ਡੇ ਵੀ ਅਸੀਂ ਰਿਸ਼ਤਾ ਵੇਖ ਲਿਆ ਵਾ ਤੇ ਤੁਸੀਂ ਨਾ ਹੁਣ ਕੋਈ ਗੱਲਬਾਤ ਕਰਿਓ।
ਅੱਛਾ। ਤੇ ਕੀ ਕਰਦਾ ਮੁੰਡਾ?
ਮੁੰਡਾ ਇਹ ਖੇਤੀਬਾੜੀ ਦਾ ਕੰਮ ਕਰਦਾ, ਪੜ੍ਹਿਆ ਲਿਖਿਆ ਬੜਾ ਤੇ ਚੰਗਾ ਪਰਿਵਾਰ ਵਾ।
ਨਹੀਂ, ਜਿੱਦਣ ਅਸੀਂ ਖੇਤੀਬਾੜੀ ਵਾਲੇ ਦੀ ਦੱਸ ਪਾਈ ਸੀ, ਉਦੋਂ ਤਾਂ ਕਹਿੰਦੇ ਸੀ ਮੁਲਾਜ਼ਮ ਲੱਭਣਾ, ਹੁਣ ਮੁਲਾਜ਼ਮ ਕਿੱਥੇ ਗਿਆ? ਪਤਾ ਨਾ ਖਰਚਾ ਕਰਨਾ ਪੈਣਾ ਵਾ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਰੱਬ ਵੀ ਕਿਹੜਾ ਵੈਰ ਕੱਢਣ ਡਿਆ, ਜਿਹੜੀ ਸਕੀਮ ਲਾਉਂਦੇ ਆ ਉਹੋ ਹੀ ਫੇਲ ਹੁੰਦੀ ਜਾਣ ਡਈ ਆ। ਮੈਨੂੰ ਤੇ ਲੱਗਦਾ ਵਾ ਆ ਜਿਹੜੀ ਪੈਲੀ ਆ ਨਾ, ਉਹ ਸਾਡੇ ਹੱਥ ਵਿੱਚ ਨਹੀਂ ਆਉਣੀ, ਇਹਨਾਂ ਨੇ ਆਉਣ ਨਹੀਂ ਗੀ ਦੇਣੀ।
ਰਮਨ, ਤੂੰ ਇਹ ਗੱਲ ਛੱਡ ਦੇ, ਉਹ ਪੈਲੀ ਸਾਡੇ ਕੋਲ ਆਊਗੀ ਆਊਗੀ, ਘਬਰਾ ਨਾ, ਹੋਰ ਕੋਈ ਸਕੀਮ ਲਾ ਲੈਨੇ ਆ। ਚੱਲ ਜੇ ਕੁੜੀ ਦਾ ਉਹ ਕਰਾ ਦੇਣਗੇ, ਲਵਲੀ ਦਾ ਹੋਣਾ, ਕੋਠੇ ਪਾਉਣੇ, ਕਿੰਨੇ ਕੁ ਥਾਂ ਇਹ ਸਾਥ ਦੇਣਗੇ।
ਇੰਨੀਆਂ ਸਕੀਮਾਂ ਤਾਂ ਲਾਈਆਂ, ਸਾਰੀਆਂ ਤਾਂ ਫੇਲ ਹੋ ਗਈਆਂ, ਹੁਣ ਨਵੀਂ ਕਿਹੜੀ ਲਾਉਣੀ ਆ?